ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹ ਨਿਹਾਲ ਸਿੰਘ ਵਾਲੇ ਦੇ ਵੀ ਨੇੜੇ ਹੈ ਤੇ ਨੇੜੇ ਦੇ ਭਦੌੜ ਵੀ ਰਹਿ ਜਾਂਦਾ ਹੈ। ਬਾਈ ਕਾਲੇ ਦੇ ਘਰੋਂ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਅੱਜ ਜਿਹੜੀ ਵੀਡੀਓ ਬਣਾਵਾਂਗੇ ਇਹਦੇ 'ਚ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ। ਦੋ ਇਹਨਾਂ ਦੇ ਵਿੱਚ ਤਾਜ਼ੀਆਂ ਸੂਈਆਂ ਵੀਆਂ, ਸੋਹਣੀਆਂ ਗਾਵਾਂ, ਚੰਗੇ ਦੁੱਧ ਵਾਲੀਆਂ, ਤੇ ਦੋ ਹੀ ਇਸ ਵੀਡੀਓ ਦੇ ਵਿੱਚ ਗੱਭਣ ਗਾਵਾਂ ਤੁਹਾਨੂੰ ਦਿਖਾ ਦੇਣੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿੱਥੋਂ ਤੱਕ ਮੈਂ ਦੇਖ ਰਿਹਾ ਦੋਸਤੋ, ਜਿਹੜੀਆਂ ਸੂਈਆਂ ਵੀਆਂ ਗਾਵਾਂ, ਇਹਨਾਂ ਨਾਲ ਬੱਚੇ ਵੀ ਵੱਛੀਆਂ, ਤੇ ਜਦੋਂ ਗਾਵਾਂ ਚੰਗੀਆਂ ਤਾਂ ਨੈਚੁਰਲੀ ਇਹਨਾਂ ਦੇ ਬੱਚੇ ਜਿਹੜੇ ਉਹ ਵੀ ਟੌਪ ਦੇ ਹੀ ਹੋਣਗੇ। ਸੋ ਇਹ ਤੁਹਾਨੂੰ ਨਗ ਜਿਹੜੇ ਉਹ ਟੋਟਲ 4 ਅੱਜ ਦੀ ਵੀਡੀਓ 'ਚ ਦਿਖਾਊਂਗਾ। ਪਸ਼ੂ ਜਿਹੜਾ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਹੋਰਾਂ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ ਗਾਂ ਬੱਧੀ ਵੀ ਹੈ ਇਸ ਤੋਂ, ਉਦੋਂ ਬਾਅਦ ਚ ਦੂਜੀਆਂ ਗਾਵਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਚਾਰ ਨਗ ਅੱਜ ਆਪਾਂ ਦਿਖਾਉਣੇ ਆ ਬਾਈ।
ਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਗੱਭਣ ਗਾਂ ਹੈ। ਕਿੰਨਵਾਂ ਸੂਆ?
ਜਗਜੀਤ ਵੀਰੇ, ਦੂਜਾ ਸੂਆ ਗਾ। ਇਹ ਵਰਲਡ ਵਾਈਡ ਡੈਫੀ ਦੀ ਖੁਦ ਆ, PDFA ਦਾ ਸੀਮਨ ਆ, ਸੀਮੈਕਸ ਦਾ, ਕੇਨ ਤੋਂ ਇਹ ਪ੍ਰੈਗਨੈਂਟ ਆ।
ਠੀਕ ਹੈ, ਦਿਨ ਕਿੰਨੇ ਲਊਗੀ ਬਾਈ ਸੂਣ?
ਦਿਨ ਇਹਦੇ 20 ਤਰੀਕ ਨੂੰ 9 ਮਹੀਨੇ ਪੂਰੇ ਹੁੰਦੇ ਆ ਬਾਈ। ਉੱਤੇ ਇਹ 5 ਦਿਨ ਲੈ ਜੇ, ਉੱਤੇ ਇਹ 7 ਦਿਨ ਲੈ ਜੇ।
ਠੀਕ ਹੈ,
41 42 ਕਿਲੋ ਇਹਨੇ ਪਲੂਣ ਨੇ ਦੁੱਧ ਦਿੱਤਾ ਜਗਜੀਤ ਵੀਰੇ। ਰਾਜੀ ਬਾਜੀ ਰੱਖੇ ਰੱਬ ਇਹਨੂੰ, 45 ਪਲੱਸ ਬੰਦਾ ਜਿਹੜਾ ਮਰਜ਼ੀ ਨਾਰਮਲ ਸੇਵਾ ਤੇ ਦੁੱਧ ਚੋ।
ਰੇਟ ਕੀ ਰਹਿਣਾ ਇਹਦਾ ਬਾਈ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,75,000 ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ, ਖੁੱਲ ਗਏ ਬਈ। ਦੋਸਤੋ, 2,75,000 ਦੀ, ਇਹ 20 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ।
ਕੋਈ ਨਾ ਕੋਈ ਨਾ, ਹੁਣ ਪਿਆਰ ਨਾਲ ਤੋਰ ਲਾ,
ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਵੈਸੇ ਫਾਰਮਾਂ ਚੋਂ ਆਈਆਂ ਗਾਵਾਂ ਨੂੰ ਰੱਸੇ ਨਾਲ ਤੋਰਨਾ ਔਖਾ ਹੋ ਜਾਂਦਾ ਕਿਉਂਕਿ ਖੁੱਲੀਆਂ ਫਿਰਦੀਆਂ ਹੁੰਦੀਆਂ।
ਖੁੱਲੀ ਛੱਡ ਕੇ ਤੋਰ ਪੁੱਤ, ਖੁੱਲੀ ਛੱਡ ਕੇ।
ਸਟਰਕਚਰ ਦੇਖੋ ਕਰਮਾਂ ਵਾਲੀ ਦਾ ਦੋਸਤੋ, ਬਹੁਤ ਸੋਹਣੀ ਵੈੜ ਹੈ। ਹਾਈਟ, ਲੈਂਥ, ਸਟਰਕਚਰ ਤੁਸੀਂ ਦੇਖੋਗੇ, ਕੋਲ ਆ ਕੇ ਦੇਖਿਓ, ਨਗੀਨਾ ਹੀ ਹੈ ਇਦਾਂ ਦੀ ਇਹ ਵੈੜ। ਤੁਸੀਂ ਜਿਹੜੀ ਉਹ ਸਾਹਮਣੇ ਦੇਖ ਰਹੇ ਹੋ ਸਕਰੀਨ ਉੱਤੇ। ਤੋਰਨਾ ਆਪਦੀ ਮਰਜ਼ੀ ਨਾਲ ਤੁਰਨਾ ਹੁੰਦਾ ਕਿਉਂਕਿ ਖੁੱਲੀਆਂ ਫਿਰਦੀਆਂ ਰਹਿੰਦੀਆਂ ਫਾਰਮਾਂ 'ਚ, ਤੇ ਵੈਸੇ ਮਸਤ ਇੰਨੀਆਂ ਕੁ ਹੁੰਦੀਆਂ ਵੀ ਜਿੱਥੇ ਮਰਜ਼ੀ ਠੱਲ ਉੱਥੇ ਹੀ ਇਹਨਾਂ ਨੇ ਖੜ ਜਾਣਾ ਹੁੰਦਾ। ਹਵਾਨੇ ਤੇ ਨਾੜਾਂ ਦੋਨੇ ਪਾਸੋਂ ਨਜ਼ਰ ਆਉਣਗੀਆਂ, ਸਟਰਕਚਰ ਚੰਗਾ ਹੈ। ਸੋ ਹਜੇ 20 ਤਰੀਕ ਨੂੰ ਦਿਨ ਪੂਰੇ ਹੋਣੇ ਆ ਦੋਸਤੋ, ਤੇ ਵੀਡੀਓ ਬਣ ਰਹੀ ਹੈ 6 ਤਰੀਕ ਨੂੰ। ਸੋ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਤੁਸੀਂ ਇਹਦੀ ਕਰ ਲਿਓ, ਹਜੇ ਇਹਦੇ ਦਿਨ ਕਾਫੀ ਪਏ ਆ ਸੂਣ ਦੇ ਵਿੱਚ। ਦੂਜਾ ਸੂਆ ਸੂੰਦੀ ਹੈ ਦੋਸਤੋ, ਸੀਮਨ ਡਿਟੇਲ ਪ੍ਰੋਪਰ ਹੈ। ਲੈ ਚੱਲੀ ਬਾਈ। ਸਟਰਕਚਰ ਤੁਸੀਂ ਦੇਖੋ, BCSA ਦਾ ਦੇਖੋਗੇ ਪ੍ਰੋਪਰ ਤੁਹਾਨੂੰ ਦਿਸੂਗਾ, ਨਾ ਤਾਂ ਇੱਕ ਤੋਂ ਮੋਟੀ ਨਜ਼ਰ ਆਉਣੀ ਹੈ ਤੇ ਨਾ ਇਹ ਤੁਹਾਨੂੰ ਲਿੱਸੀ ਲੱਗੇ। ਸੋ ਪਹਿਲੇ ਨੰਬਰ ਤੇ ਇਹ, ਤੇ ਇਦੋਂ ਬਾਅਦ ਚ ਤਾਂ ਦੋਸਤੋ ਤੁਸੀਂ ਤਿੰਨੇ ਹੀ ਵਹਿੜਾਂ ਦੇਖੋ, ਇੱਕ ਦੂਜੀ ਤੋਂ ਵੱਧ ਕੇ ਹੀ ਹੈ ਕਰਮਾਂ ਵਾਲੀਆਂ। ਆਪਾਂ ਉਦੋਂ ਅੱਗੇ 2 ਨੰਬਰ ਵਾਲੀ ਗਾਂ ਬਾਰੇ ਜਾਣਕਾਰੀ ਬਾਈ ਤੋਂ ਲੈਂਦੇ।
ਕਾਲੇ ਬਾਈ, 2 ਨੰਬਰ ਤੇ ਜਿਹੜੀ ਵੈੜ ਹੈ, ਇਹਦੀ ਕੀ ਡਿਟੇਲ ਹੈ ਬਾਈ?
ਜਗਜੀਤ ਵੀਰੇ, ਦੂਜਾ ਸੂਆ, ਇਹ ਆਪਣਾ ਖਾਸ ਮਿੱਤਰ ਆ ਬਾਈ ਗਰਿਆਲਾ ਚੀਮਨੇ ਪਿੰਡ ਆ, ਜਿਹਦੇ ਘਰ ਦੀ ਜੰਪ ਵਾਲਾ।
ਹੂੰ ਹੂੰ ਹੂੰ
53 ਕਿਲੋ ਇਹਨੇ ਪਲੂਨ ਦਾ ਬਾਈ ਉੱਥੇ ਡਾਟਾ ਕੱਢ ਲਏ ਸੌਫਟਵੇਅਰ 'ਚ ਤਾਂ ਬੰਦਾ ਕੋਈ ਝੂਠ ਬੋਲ ਨਹੀਂ ਸਕਦਾ, ਉੱਥੇ ਜਾ ਕੇ ਕੱਢ ਸਕਦਾ।
ਸਹੀ ਹੈ। ਹੂੰ
305 ਦਿਨਾਂ ਦਾ 13,900 ਕੁਛ ਕਣੀ ਕਿੰਨੇ ਇਹਦੇ ਲੀਟਰ ਦੀ ਬਣਦੀ ਬਾਈ ਜੀ। 42-43 ਕਿਲੋ ਦੀ ਇਹਦੀ ਐਵਰੇਜ ਬਣਦੀ ਹੈ 305 ਦਿਨਾਂ ਦੀ, ਜਿਹੜੀ ਇਹਦੀ ਪ੍ਰੋਪਰ ਬਣਦੀ ਆ।
ਠੀਕ ਹੈ। ਹੂੰ
ਜੇ ਆਪਾਂ ਸੀਮਨ ਡਿਟੇਲ ਦੀ ਗੱਲ ਕਰੀਏ ਬਾਈ, ਇਹ ਮੈਕਸ ਫਲੀਟ ਦੀ ਖੁਦ ਆ, ਹੈਡਨ ਦੀ ਇਹਦੀ ਮਾਂ, ਨਾਨੀ ਇਹਦੀ ਟਰਮੀਨੇਟਰ ਦੀ ਆ।
ਹੂੰ ਹੂੰ ਹੂੰ
ਉਦੋਂ ਗਾਂਹ ਬਾਈ ਇਹਦੀ ਜਿਹੜੀ ਪੜਨਾਨੀ ਦੀ ਗੱਲ ਕਰੀਏ, ਉਹ ਪੌਫ ਕਣੀ ਕਾਦੀ ਬਾਈ ਦੱਸਦਾ, ਉਹਦੇ ਕੋਲੇ ਸਾਰਾ ਹੋਰ ਡਾਟਾ ਹੈਗਾ।
ਹੂੰ
ਜਿਹੜਾ ਇਹਨੇ ਬੱਚਾ ਦਿੱਤਾ ਉਹ ਪੌਫ ਸਟਾਰ ਦਾ ਦਿੱਤਾ, ਸੀ ਮੈਕਸ ਦਾ, PDF ਦਾ, ਸੈਕਸਰ ਦੀ ਮਨਾ।
ਠੀਕ ਹੈ, ਠੀਕ ਹੈ,
ਜੇ ਕਿਸੇ ਭਰਾ ਨੇ ਆਪਣੇ ਨਾਲ ਸੌਦਾ ਵੀ ਕਰਨਾ, 80,000 ਰੁਪਏ ਦਾ ਬੱਚਾ ਆਪਾਂ ਐਟ ਪ੍ਰੈਜ਼ੈਂਟ ਅੱਜ ਕੱਟ ਲਾਂਗੇ।
ਠੀਕ ਹੈ। ਸੂਈ ਨੂੰ
ਰੇਟ ਬੇਸ਼ੱਕ ਆਪਾਂ ਮੁੱਲ ਇਹਨਾਂ ਦੇ ਵੱਡੇ ਆ ਤਿੰਨਾਂ ਗਾਈਆਂ ਦੇ, ਬੰਦਾ ਜਿਹੜਾ ਵੀ ਕੰਟੈਕਟ ਕਰੂਗਾ ਆਪਾਂ ਵੀਡੀਓ 'ਚ ਫੋਨ ਤੇ ਦੱਸ ਦਾਂਗੇ।
ਠੀਕ ਹੈ।
ਤੁਸੀਂ ਵੀ ਸਮਝਦਾਰ ਹੋ, ਕਰੋ ਕਰਨੀ ਤਾਂ ਪ੍ਰਮਾਤਮਾ ਨੇ, ਰੱਬ ਤੋਂ ਡਰ ਕੇ ਨਾ ਜੇ ਕਿਸੇ ਵਧੀਆ ਥਾਂ ਚਲੀ ਜਾਵੇ ਬਾਈ।
ਹੂੰ ਹੂੰ
ਐਕਤੀ ਜਿਹੜੇ ਹਿਸਾਬ ਨਾਲ ਮੌਸਮ ਵੀ ਆਉਂਦਾ ਤੇ ਬਾਕੀ ਇਹਦੀ ਬਰੀਡ ਦੀ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਜਿੰਨਾ ਮਰਜ਼ੀ ਬੋਲ ਲਈਏ, ਮੇਰੇ ਹਿਸਾਬ ਨਾਲ ਐਕਤੀ 60 ਲੀਟਰ ਤੋਂ ਪਲੱਸ ਦੁੱਧ ਚਲੀ।
ਸਹੀ ਹੈ। ਠੀਕ ਹੈ। ਸੋ ਦੋਸਤੋ ਦੇਖਿਓ, ਬਾਕੀ ਸੌਫਟਵੇਅਰ ਵਾਲਾ ਡਾਟਾ ਬਾਈ ਨੇ ਦੱਸਤਾ ਵੀ ਪੂਰਾ ਸਾਲ ਦਾ ਜਿਹੜਾ ਰਿਕਾਰਡ ਇੱਕ ਫਾਰਮ ਦਾ ਲਗਭਗ 14,000 ਲੀਟਰ ਦਾ ਹੈ।
ਕੁਛ ਵੀ ਇਹਦੇ ਨਾਲ ਇੱਕ ਦਿਨ ਵੀ ਜਗਜੀਤ ਉੱਥੋਂ ਜਾ ਕੇ ਬੰਦਾ ਮੇਰੇ ਨਾਲ ਚੱਲ ਸਕਦਾ, ਜਿਹਨੇ ਪੈਸੇ ਪੇਮੈਂਟ ਇਨਵੈਸਟ ਕਰਨੀ ਆ, ਆਪਾਂ ਦਿਖਾ ਵੀ ਦੇਵਾਂਗੇ। ਇੱਕ ਦਿਨ ਇਹਦੇ ਮਸਟਾਈਟਸ ਦਾ ਟੀਕਾ ਨਹੀਂ ਲੱਗਾ, ਉਹਦੇ ਵਿੱਚ ਬਕਾਇਦਾ ਆ ਜਾਂਦਾ।
ਠੀਕ ਹੈ।
ਜੇ ਤੁਹਾਡੀ ਗਾਂ ਨੂੰ ਬੁਖਾਰ ਵੀ ਆ ਨਾ, ਉਹ ਸੌਫਟਵੇਅਰ ਇਦਾਂ ਦੇ ਚੱਲੇ ਵਿਆ, BCS ਕੈਮਰੇ ਲੱਗ ਗਏ ਉੱਤੇ।
ਹੂੰ ਹੂੰ ਹੂੰ
ਜੇ ਗਾਂ ਆਪਣੀ ਮੰਨ ਕੇ ਚੱਲੋ ਕਮਜ਼ੋਰ ਹੋ ਰਹੀ ਆ ਤਾਂ ਵੀ ਦੱਸਣਾ, ਜੇ ਓਵਰਵੇਟ ਹੋ ਰਹੀ ਆ ਉਹਨੇ ਤਾਂ ਵੀ ਦੱਸਣਾ।
ਬਿਲਕੁਲ
ਜੇ ਇੱਕ ਦਿਨ ਦਾ ਵੀ ਉਹਨੇ ਐ ਪਤਾ ਲੱਗ ਗਿਆ ਵੀ ਤੁਹਾਡੀ ਗਾਂ ਨੂੰ ਬੁਖਾਰ ਆ ਜਾਂ ਛਿੱਦੀ ਆਈ ਆ, ਉਹ ਪ੍ਰੋਪਰ ਤੁਹਾਨੂੰ ਮੈਸੇਜ ਸੌਫਟਵੇਅਰ ਤੇ ਆ ਜਾਣਾ ਫੋਨ 'ਚ।
ਆ ਜਾਂਦਾ। ਸਹੀ ਹੈ। ਖੋਲੀ ਬਈ ਇਹਨੂੰ ਵੀ ਦੋਸਤੋ, ਤੋਰ ਕੇ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਤੋਰ ਕੇ ਦਿਖਾਉਣ ਦੀ, ਪਰ ਇਸੇ ਤਰ੍ਹਾਂ ਸਟਰਕਚਰ ਨੂੰ ਸਮਝਣ ਦੀ ਕੋਸ਼ਿਸ਼ ਕਰ ਲਿਓ, ਕਿਉਂਕਿ ਫਾਰਮ 'ਚੋਂ ਜਦੋਂ ਕੋਈ ਗਾਂ ਆਉਂਦੀ ਹੈ ਨਾ ਤੇ ਉਹਨੂੰ ਉਦੋਂ ਬਾਅਦ 'ਚ ਤੋਰਨਾ ਬਹੁਤ ਔਖਾ ਹੁੰਦਾ। ਵੱਡੀ ਗਾਂ ਚੰਗੇ ਦੁੱਧ ਵਾਲੀ ਹੈ, ਰੇਟ ਇਹਦਾ ਫੋਨ ਦੇ ਉੱਤੇ ਹੈ, ਜਿਹਨੂੰ ਸਮਝ ਚ ਆਉਂਦੀ ਹੈ ਤਾਂ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਇੱਕ ਚੰਗੇ ਫਾਰਮ ਦੀ ਇਹ ਬਰੀਡ ਹੈ। ਕਾਲੇ ਸੂਈ ਕਿੱਦੇ ਆ ਬਾਈ?
ਪਰਸੋਂ ਹੱਥਾਂ ਦੀ ਜਗਜੀਤ ਵੀਰੇ ਸੂਈ ਵੀ ਆ, ਪਰਸੋਂ ਹੱਥ ਓਰੀਜਨਲ ਦੂਜਾ ਸੂਆ, 6 ਦੰਦ।
ਪਰਸੋਂ ਹੱਥ ਨੇ। ਠੀਕ ਹੈ। ਸੋ ਦੂਜਾ ਸੂਆ, 6 ਦੰਦ, ਪਰਸੋਂ ਹੱਥ ਦੀ ਸੂਈ।
ਤੇ ਅਟੈਚਮੈਂਟ ਵੇਖੋ ਤੁਸੀਂ ਅਡਰ ਦੀ, ਹਜੇ ਤਾਂ ਸਵੈਲਿੰਗ ਦੇ ਵਿੱਚ ਆ ਬਾਈ।
ਹੂੰ
ਜਦੋਂ ਇਹਨੇ ਸਵੈਲਿੰਗ ਲਾ ਕੇ ਆਪਦਾ ਪ੍ਰੋਪਰ ਦਿੱਖ ਚ ਆਈ, ਬਰੀਡ ਦਿਖਾਈ ਅੱਜ ਤੋਂ 1 ਮਹੀਨੇ ਨੂੰ, ਉਦੋਂ ਇਹਦਾ ਸਹੀ ਅਡਰ ਦੱਸੂ ਮੈਂ ਕੀ ਚੀਜ਼ ਆ।
ਹੂੰ ਸਹੀ। ਸੋ ਦੇਖਿਓ ਦੋਸਤੋ ਇਹਦਾ ਹਵਾਨਾ ਕਰਮ ਵਾਲੀ ਦਾ, ਇਹ ਖੁੱਲੀਆਂ ਫਿਰਦੀਆਂ ਆਉਂਦੀਆਂ, ਪਰ ਫਿਰ ਵੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਦਿਖਾ ਦਈਏ। ਸੋ ਹਵਾਨਾ ਦੇਖੋ ਕਰਮ ਵਾਲੀ ਦਾ, ਫੇਰ 2 ਨੰਬਰ ਤੇ ਤੁਹਾਨੂੰ ਇਹ ਦਿਖਾ ਰਹੇ ਹਾਂ ਦੋਸਤੋ।
ਬਹੁਤ ਸੋਹਣੀ ਵੈੜ 2 ਨੰਬਰ ਦੇ ਉੱਤੇ। 3 ਨੰਬਰ ਤੇ ਇੱਕ ਹੋਰ ਗਾਂ ਜਿਹੜੀ ਉਹ ਇਦੋਂ ਵੀ ਜ਼ਿਆਦਾ ਉੱਚੇ ਲੰਬੇ ਕੱਦ 'ਚ ਹੈ, ਇਦੋਂ ਵੀ ਚੌੜਾਈ ਜ਼ਿਆਦਾ ਹੈ, ਹਾਲਾਂਕਿ ਹਜੇ ਥੋੜੀ ਕੱਚੀ ਦਿੰਦੀ ਹੈ। ਕਾਲੇ ਬਾਈ, ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ ਦੂਜਾ ਸੂਆ ਵਾ ਇਹਦਾ, ਜਿੰਨਾ ਕੁ ਮੇਰੇ ਕੋਲੇ ਉਹ ਭਰਾ, ਇਹ ਗੁੰਮਟੀ ਦੀ ਜੰਪ ਵਾਲਾ ਮੁੰਡਾ ਦਿਆਲਪੁਰੇ ਦਾ ਮਿੱਤਰ ਆਪਣਾ।
ਹੂੰ ਹੂੰ ਹੂੰ
ਫੋਨ ਮੈਨੂੰ ਵੀ ਆਇਆ ਸੀਗਾ ਬੰਦੇ ਦਾ ਵੀ ਆ ਜਾ ਤੈਨੂੰ ਗਾਂ ਲੈ ਕੇ ਦਈਏ।
ਹੂੰ
ਚਲੋ ਮੇਰੇ ਮੂਹਰੇ ਉਹ ਜਾ ਵੜਿਆ, ਆਪਾਂ ਉਹਨੂੰ ਨਫਾ ਭਰ ਕੇ ਲਈ ਆ। ਇਹ ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ ਦਾ ਬਾਈ, ਇਹਨੇ ਪਲੂਨ ਨੇ, ਉਹਨੇ ਮੇਰੇ ਕੋਲੇ ਪਰਚੀ ਤੇ ਲਿਖ ਕੇ ਦਿਖਾਇਆ, ਇਹਨੇ 46 47 ਕਿਲੋ ਦੁੱਧ ਦਿੱਤਾ ਜਗਜੀਤ ਵੀਰੇ।
ਠੀਕ ਹੈ। ਹੂੰ ਹੂੰ
ਐਤਕੀਂ ਇਹਦੇ ਵਿੰਜੋ ਵੀ ਵਰਲਡ ਵਾਈਡ ਦਾ ਸੀਮਨ ਲੱਗਾ ਵਾ।
ਹੂੰ
ਤੇ ਇਹ ਉਹਦੀ ਦੂਜੇ ਦੀ ਕੀ ਹਾਲ ਹੈ ਬੁੱਲ ਦਾ, ਐਵਰੈਸਟ ਕਿ ਨਹੀਂ ਦੂਜਾ ਯਾਰ ਵੀਰੇ ਕੋਈ ਬੁੱਲ ਦਾ ਨਾਂ ਹੀ ਦੱਸਿਆ ਉਹਨਾਂ ਨੇ ਉੱਦਾਂ ਮੈਨੂੰ, ਤੇ ਉਹ ਆਪਾਂ ਸਾਰੀ ਡਿਟੇਲ ਵੀ ਆ ਗੁੰਮਟੀ ਪਿੰਡ ਦੀ ਜੰਮੀ ਪਲੀ, ਆਪਾਂ ਸਾਰਾ ਕੁਝ ਦੱਸ ਦਾਂਗੇ ਜਾ ਕੇ ਪਤਾ ਕਰ।
ਹੂੰ ਸਹੀ, ਠੀਕ ਹੈ। ਦਿਨ ਕਿੰਨੇ ਲੈ ਜੂ ਹਜੇ?
ਜਗਜੀਤ ਮੇਰੇ ਹਿਸਾਬ ਨਾਲ ਬਾਈ ਅਜੇ ਸੌਖੀ ਆ, 10 ਦਿਨ ਗਾਂ ਨਹੀਂ ਸੂੰਦੀ।
ਠੀਕ ਹੈ, ਤੋਰ ਕੇ ਇਹਨੂੰ ਵੀ ਦੱਸੋ, ਦੇਖਦੇ ਹਾਂ ਤੋਰ ਕੇ ਇਹਨੂੰ ਵੀ।
ਤੋਰ ਦੋ ਪੁੱਤਰ ਇਹਨੂੰ। ਇੰਡੈਵਰ ਦੀ, ਸੌਰੀ ਇੰਡੈਵਰ ਦੀ।
ਐਂਡੈਵਰ ਦੀ ਹੈ, ਓਕੇ, ਐਂਡੈਵਰ ਬੋਲਦੀ ਹੈ ਦੋਸਤੋ। ਇਹ ਚੌੜਾਈ ਉੱਤੋਂ ਨੋਟ ਕਰਿਓ, ਮੱਝਾਂ ਨਾਲੋਂ ਢਾਂਚਾ ਉੱਤੋਂ ਜ਼ਿਆਦਾ ਚੌੜਾ ਹੈ ਇਹਦਾ। ਹਾਂਜੀ ਬਾਈ, ਸੋ ਦੋਸਤੋ ਢਾਂਚਾ ਦੇਖੋ ਇਹਦਾ ਕਰਮ ਵਾਲੀ ਦਾ। ਹਵਾਨੇ ਦੀ ਫਿਟਿੰਗ ਦੇਖਿਓ, ਕਿੱਥੋਂ ਸ਼ੁਰੂ ਹੁੰਦਾ ਹਵਾਨਾ ਤੇ ਅੱਗੇ ਤੱਕ ਕਿੰਨੀ ਇਹਦੀ ਲੈਂਥ ਬਣਦੀ ਹੈ ਹਵਾਨੇ ਦੀ। ਹਵਾਨੇ ਤੇ ਨਾੜਾਂ ਵੀ।
ਜਿਹੜੇ ਹਿਸਾਬ ਨਾਲ ਵੱਡੇ ਭਰਾ ਵਜਨ ਮੇਰੇ ਹਿਸਾਬ ਨਾਲ 10 ਕੁਆਂਟਲ ਤੋਂ ਉੱਪਰ ਹੋਊਗਾ। ਤੇ ਮੋਟੀ ਦਿਖਾ ਦਿਓ, ਕਿਤੇ ਫਾਲਤੂ ਫੈਟ ਤਾਂ ਨਹੀਂ ਚੜੀ ਵੀ, ਜਿਹਨੂੰ ਆਪਾਂ ਅਸਲ ਗਾਂ ਕਹਿ ਦਈਏ।
ਸਹੀ।
ਦੇਖ ਪੱਟ ਕੇ ਉਹ ਬਰੀਕ ਆ, ਕਿਸੇ ਚੰਗੇ ਥਾਂ ਚਲੀ ਜਾਵੇ, ਜਿੰਨੀ ਮਰਜ਼ੀ ਬੰਦਾ ਦੁੱਧ ਲੈ ਲੇ, ਜਿੰਨੀ ਮਰਜ਼ੀ ਖੋਰ ਲੇ, ਖੁਰਦੇ ਹੀ ਖੁਰੂਗੀ।
ਸਹੀ ਹੈ। ਤੋਰ ਬਾਈ। ਸੋ ਦੇਖਿਓ ਤੁਸੀਂ ਇਸ ਗਾਂ ਨੂੰ, ਫਿਰ ਮੋੜ ਲਾ, ਸੌਖਾ ਹੀ ਤੁਰਦੀ ਹੈ ਖੈਰ ਇਹ। ਸੋ ਦੱਸੋ ਇੱਕ ਗੇੜਾ ਹੋਰ ਕਢਾ ਦਈਏ ਕਰਮਾਂ ਵਾਲੀ ਦਾ।
ਆਜਾ ਬੇਟਾ ਆ ਜਾ।
ਕਦੇ ਕਦੇ ਹੀ ਇਦਾਂ ਦਾ ਲੋਟ ਇਕੱਠਾ ਹੁੰਦਾ। ਵੈਸੇ ਇੱਥੇ ਤਾਂ ਬਹੁਤ ਵੀਡੀਓ ਇਦਾਂ ਦੀਆਂ ਬਣਾਈਆਂ ਵੀ ਇੱਕ ਤੋਂ ਇੱਕ ਚੜ੍ਹਦੀ ਗਾਂ ਤੁਹਾਨੂੰ ਦਿਖਾਉਣੇ ਆ। ਸੋ ਹਾਈਟ ਤਾਂ ਦੱਸੋ ਇਹਦੀ ਕਮਾਲ ਦੀ ਹੈ, ਪੂਰੀ ਉੱਚੀ ਤੁਸੀਂ ਦੇਖੋਗੇ, ਲੰਬਾਈ ਇਹਦੀ ਦੇਖ ਸਕਦੇ ਹੋ ਤੁਸੀਂ, ਫੁੱਲ ਵੱਡੀ ਏ ਵੈੜ। ਲਿਆ ਬਾਈ ਮੋੜ ਲਓ ਬਸ। ਹਜੇ 10 ਦਿਨ ਅੰਦਾਜ਼ਾ ਹੈ ਤੇ ਬਾਕੀ ਜਿਹੜੇ ਹਿਸਾਬ ਤੇ ਬੱਦਲਵਾਈ ਜੀ ਤੀਜੇ ਇੱਕ ਦਿਨ ਹੋ ਜਾਂਦੀ ਹੈ ਤੇ ਉਸ ਹਿਸਾਬ ਤੇ ਮੌਸਮ ਵੀ ਕੁਛ ਠੀਕ ਬਣਿਆ ਹੋਇਆ ਹੈ, ਪਸ਼ੂ ਰਿਲੈਕਸ ਰਹਿੰਦੇ ਆ। ਤੇ ਆਉਣ ਵਾਲਾ ਟਾਈਮ ਇਹਨਾਂ ਗਾਵਾਂ ਦਾ ਹੀ ਹੈ, ਕਿਉਂਕਿ ਠੰਡ ਦੇ ਵਿੱਚ ਹੀ ਇਹਨਾਂ ਨੇ ਕਰਮਾਂ ਵਾਲੀਆਂ ਨੇ ਦੁੱਧ ਪੂਰਾ ਦੇਣਾ ਹੁੰਦਾ ਤੇ ਜਦੋਂ ਨੂੰ ਇਹਨਾਂ ਗਾਵਾਂ ਨੇ ਸੂ ਕੇ ਪੀਕ ਤੇ ਆਉਣਾ, ਉਦੋਂ ਨੂੰ ਮੌਸਮ ਪੂਰਾ ਜਿਹੜਾ ਉਹ ਇਹਨਾਂ ਵਾਸਤੇ ਬਹੁਤ ਵਧੀਆ ਹੋ ਜਾਣਾ। ਲਾਸਟ ਉੱਤੇ ਇੱਕ ਹੋਰ ਗਾਂ ਸੂਈ ਸਵਾਈ ਦਿਖਾਉਣੇ ਆ। ਕਾਲੇ ਬਾਈ, ਇਹ ਕਿੰਨਵਾਂ ਸੂਆ?
ਇਹ ਵੀ ਜਗਜੀਤ ਵੀਰੇ ਦੂਜਾ ਸੂਆ ਵੱਛੀ ਆ।
ਠੀਕ ਹੈ।
ਇਹ ਮੈਸੀ ਬੁੱਲ ਦੀ ਖੁਦ ਆ ਬਾਈ ਜੀ। ਇਹਦੇ ਰਮਾਡਾ ਦਾ ਇਹਨੇ ਬੱਚਾ ਦਿੱਤਾ, ਉਦੋਂ ਗਾਂ ਦੀ ਬਲੱਡ ਲਾਈਨ ਵੀ ਆਪਣੇ ਕੋਲੇ ਸਾਰੀ ਇਹਦੀ ਪੰਜ ਛੇ ਪੀੜ੍ਹੀਆਂ ਦਾ ਡਾਟਾ।
ਵੱਛੀ ਇਹਦੇ ਨਾਲ ਵੀ ਨਾ?
ਵੱਛੀ ਇਹਨੇ ਦਿੱਤੀ ਹੈ ਵੱਡੇ ਬਾਈ, 75,000 ਰੁਪਏ ਦਾ ਹੀ ਬੱਚਾ ਇਹਦਾ ਰੱਖ ਲਾਂਗੇ ਆਪਾਂ।
ਠੀਕ ਹੈ। ਇਹਨੂੰ ਦਿਨ ਕਿੰਨੇ ਹੋਏ ਅੱਜ?
ਇਹ ਵੀ ਬਾਈ ਉਹ ਸਵੇਰੋਂ ਸੂਈ ਹੈ, ਸ਼ਾਮ ਨੂੰ ਸੂਈ ਹੈ।
ਠੀਕ ਹੈ, ਓਕੇ। ਸੋ ਦੋਸਤੋ ਤਾਜੀ ਇਹ ਵੀ ਸੂਈ ਵੀ, ਖੋਲ ਲਾ ਬਾਈ।
ਇੱਕ ਹੋਰ ਵੀ ਜਗਜੀਤ ਵੀਰੇ, ਅਗਲਾ ਕਹਿੰਦਾ ਨਾ ਖਣੀ ਬਣੀਆਂ ਫਿਰਦੀਆਂ, ਰੈਲਕਾ ਯਕੀਨ ਕਰਕੇ ਜਾਣਿਓ, ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦਾ, ਇੱਕ ਧਾਰ ਵੀ ਛੱਡੀ ਹੋਵੇ ਆਪਾਂ, ਇੱਕ ਧਾਰ ਵੀ ਨਹੀਂ ਆਪਾਂ ਛੱਡ ਕੇ ਰਾਜੀ।
ਠੀਕ ਹੈ। ਹੂੰ
ਇੱਕ ਤਾਂ ਮੌਸਮ ਆ, ਇੱਕ ਇਹਨਾਂ ਕਰਮ ਵਾਲੀਆਂ ਨੂੰ ਵੀ ਇਹ ਛੱਡ ਕੇ ਵੀਡੀਓ ਬਣਾਉਣੀ ਪੈ ਗਈ, ਫੇਰ ਸਵਾਦ ਨਹੀਂ ਹੈਗਾ ਕੋਈ।
ਹੂੰ ਸਹੀ ਹੈ। ਸੋ ਦੋਸਤੋ, ਇਹ ਤਾਂ ਬਰੀਡ ਕੁਆਲਿਟੀ ਇਦਾਂ ਦੀ ਹੈ, ਤਾਂ ਡੰਗ ਤੋਂ ਡੰਗ ਹੀ ਇੰਨਾ ਭਰਨਾ। ਬਾਕੀ ਮੋਟੀ ਰਕਮ ਲਾ ਕੇ ਖਰੀਦੀਆਂ ਜਾਂਦੀਆਂ, ਰਿਸਕ ਲੈਣੇ ਬਹੁਤ ਔਖੇ ਆ। ਦੁੱਧ ਹਵਾਨੇ 'ਚ ਰੋਕਾਂਗੇ, ਆਪਾਂ ਨੂੰ ਪਤਾ ਗਾਂ HF ਖਾਸ ਕਰਕੇ ਦੁੱਧ ਇਹਨਾਂ ਨੇ ਦੇਣਾ ਹੀ ਵੱਧ।
ਕੁਆਲਿਟੀ ਦੇਖ ਬਾਈ ਜੀ ਨੂੰ ਆਪਾਂ ਅਸਲ ਗਾਂ ਕਹਿ ਦਿੰਨੇ ਆ, ਪੈਰ ਦੇ ਨਹੁੰ ਤੋਂ ਲੈ ਕੇ ਪੂਛ ਦੇ ਵਾਲ ਤੱਕ ਇੱਕ ਇੱਕ ਥਾਂ ਤੇ ਬੰਦਾ ਹੱਥ ਧਰ ਦੇ।
ਸਹੀ।
ਅਜੇ ਤਾਂ ਇਹਨਾਂ ਨੇ ਅਡਰ ਕੁਝ ਵੀ ਨਹੀਂ ਬਣਾਏ, ਜਦੋਂ ਇਹਨਾਂ ਨੇ ਆਪਦੀ ਸਵੈਲਿੰਗ ਲਾਹ ਕੇ ਤਿਆਰ ਹੋਣਾ ਨਾ, ਉਦੋਂ ਦੱਸਣੀ ਆ ਵੀ ਸਾਡੇ 'ਚ ਕੀ ਕੁਆਲਿਟੀ ਆ।
ਸਹੀ ਹੈ। ਹਜੇ ਦੱਸੋ ਭਲੂਣ ਦਿਸਦੀ ਹੈ। ਚੌੜਾਈ ਹਵਾਨੇ ਦੀ ਨੋਟ ਕਰਿਓ, ਉੱਤੋਂ ਕਿੰਨਾ ਹਵਾਨਾ ਚੌੜਾ ਸ਼ੁਰੂ ਹੁੰਦਾ ਓਨਾ ਹੀ ਥੱਲੇ ਤੱਕ ਆਉਂਦਾ, ਤੇ ਖੁੱਚਾਂ ਤੋਂ ਹਜੇ ਵੀ ਅੱਧੀ ਗਿੱਠ ਜਿਹੜਾ ਉਹ 4 ਉਂਗਲਾਂ ਉੱਚਾ ਹਵਾਨਾ ਫਿਰਦਾ, ਮਤਲਬ ਇਹ ਨਹੀਂ ਵੀ ਕਦੇ ਵੀ ਹਵਾਨਾ ਤੋੜੂਗੀ ਗਾਂ। ਮੋੜੀ ਪਏ ਇਹਨੂੰ।
ਇਦਾਂ ਦੇ ਜਾਨਵਰਾਂ ਤੋਂ ਬਾਈ ਬੱਚੇ ਲਏ ਜਾਂਦੇ, ਇਹਨਾਂ ਤੋਂ ਬਰੀਡਾਂ ਗਾਂਹ ਬਣਦੀਆਂ। ਇਹ ਆਪਾਂ ਜਗਜੀਤ ਵੀਰੇ ਇਹ ਸੋਚ ਗਏ ਹੁਣ 20 ਸਾਲ ਦੀ ਮਿਹਨਤ ਲਈ ਆ ਅਗਲੇ ਦੀ, ਕਿ ਨਹੀਂ?
ਸਹੀ ਹੈ, ਬਿਲਕੁਲ
ਅੱਜ ਕੱਲ ਹੁਣ ਪਹਿਲਾਂ ਲੋਕਾਂ ਨੇ ਬਹੁਤ ਮਿਹਨਤ ਕਰਕੇ ਬਰੀਡ ਬਣਾਈ, ਅੱਜ ਕੱਲ ਪੈਸੇ ਨਾਲ ਬਰੀਡ ਛੇਤੀ ਜਲਦੀ ਬਣ ਜਾਂਦੀ ਹੈ।
ਸਹੀ ਹੈ।
ਬੰਦਾ ਚਲੋ ਵਧੀਆ ਇਨਵੈਸਟ ਕਰ ਲੇ ਤਾਂ ਗਾਂਹ ਦੀ ਗਾਂਹ ਚੰਗੇ ਸੀਮਨ ਲਾ ਕੇ ਬਾਈ ਹੋਰ ਗਾਂਹ ਸੁਧਾਰ ਹੋ ਜਾਂਦਾ।
ਮੋੜ ਲਾ ਬਾਈ। ਲੰਬਾਈ ਇਹਦੀ ਵੀ ਦੱਸੋ, ਦੇਖਿਓ ਇਹ ਐਕਸਟਰਾ ਤੁਹਾਨੂੰ ਵਹਿੜਾਂ ਦਿਸਣਗੀਆਂ, ਆਮ ਗਾਵਾਂ ਜਿਹੜੀਆਂ ਤੁਸੀਂ ਦੇਖਦੇ ਹੋ ਉਹਨਾਂ ਨਾਲੋਂ 1.5-1.5 ਫੁੱਟ ਵਾਂਗੂ, 2-2 ਫੁੱਟ ਵਾਂਗੂ ਹੀ ਲੰਬੀਆਂ ਹੋਣਗੀਆਂ। ਲੰਬਾਈ ਤੁਸੀਂ ਦੇਖ ਹੀ ਰਹੇ ਹੋ, ਹਾਈਟ ਇਹਦੀ ਵੀ ਬਹੁਤ ਚੰਗੀ ਹੈ। ਲੈ ਚੱਲ ਬਾਈ। ਸੋ ਇਹ ਦੱਸੋ ਚੌਥੇ ਨੰਬਰ ਤੇ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਤੇ ਇੱਕ ਹੋਰ ਖਾਸ ਗੱਲ ਆ, ਕਈ ਵਾਰਾਂ ਗਾਂ ਬਹੁਤ ਚੰਗੀ ਹੁੰਦੀ ਹੈ ਪਰ ਬੱਚੇ ਵੱਛੇ ਆ ਜਾਂਦੇ ਆ, ਪਰ ਇਹਨਾਂ ਦੋਵਾਂ ਕਰਮਾਂ ਵਾਲੀਆਂ ਦੇ ਨਾਲ ਵੱਛੀਆਂ ਤੇ ਦੋ ਹਜੇ ਗੱਭਣ ਹੈ, ਪ੍ਰਮਾਤਮਾ ਨੂੰ ਪਤਾ ਇਹਨਾਂ ਨੇ ਬੱਚੇ ਕੀ।
ਉਮੀਦ ਚਾਹੀਦੀ ਹੈ ਬਾਈ ਜੀ, ਉਹਨੇ ਵੀ ਪਹਿਲਾਂ ਨੇ ਵੱਛੀ ਦਿੱਤੀ ਹੈ, ਵੱਛੀ ਹੀ ਦੇਣੀ ਹੈ, ਤੇ ਦਿੱਤੀ ਇਹਦੀ ਵੀ ਵੱਛੀ ਹੈ, ਇਹਨੇ ਵੀ 100%। ਰੱਬ ਨੂੰ ਨਹੀਂ ਕੋਈ ਮਿਲ ਕੇ ਆਇਆ ਕਹਿ ਨਹੀਂ ਸਕਦੇ, ਪਰ ਪ੍ਰਮਾਤਮਾ ਚਾਹੇ।
ਸਹੀ ਗੱਲ ਆ।
ਇੱਕ ਹੋਰ ਗੱਲ ਬਾਈ, ਆਪਾਂ ਦੂਜੀ ਵੀ ਆਪਾਂ ਗੱਲ ਕੀਤੀ ਸੀ ਆ ਹੜ੍ਹ ਪੀੜਤਾਂ ਲਈ ਵੀ ਚਲੋ ਪ੍ਰਮਾਤਮਾ ਕਰੇ ਨਾ ਆਪਣਾ ਮਾੜਾ ਜਿਹਾ ਸਿਸਟਮ ਉਹਨਾਂ ਦਾ ਪਾਣੀ ਲੱਥੇ।
ਹੂੰ ਹੂੰ
ਚਲੋ ਹਜੇ ਉੱਥੇ ਬਹੁਤ ਜ਼ਿਆਦੇ ਆ, ਚਲੋ ਅਸੀਂ ਇੱਕ ਵਪਾਰੀ ਯੂਨੀਅਨ ਵੀ ਇਕੱਠੇ ਹੋਏ ਸੀਗੇ, ਉਹ ਮੁੰਡਿਆਂ ਨੂੰ ਉੱਥੇ ਵੀ ਪੈਸੇ ਇਕੱਠੇ ਕੀਤੇ ਆ ਵੀ ਚੱਲ ਜੋ ਸਾਥੋਂ ਹੋ ਸਕਿਆ ਥੋੜਾ ਬਹੁਤਾ।
ਹਾਂ ਹੂੰ ਜਦੋਂ ਪਾਣੀ ਉਤਰ ਜਾਂਦਾ ਫਿਰ ਜਿਹਨੂੰ ਜਿਵੇਂ ਲੋੜ ਉਹਦੇ ਹਿਸਾਬ ਤੇ ਮਦਦ।
ਹਾਂ, ਆਪਾਂ ਵੀ ਤੁਹਾਨੂੰ ਵੀ ਤੁਹਾਡੇ ਨਾਲ ਵੀ ਮੈਂ ਗੱਲ ਕੀਤੀ ਸੀ ਆਫ ਕੈਮਰਾ, ਆਪਾਂ ਵੈਸੇ ਫੋਨ ਕਰਕੇ ਵੀ ਜਿੰਨੀ ਕੁ ਆਪਾਂ ਨੂੰ ਪ੍ਰਮਾਤਮਾ ਨੇ ਹਿੰਮਤ ਦਿੱਤੀ ਆ, ਚੱਲ ਜੋ ਵੀ ਆਪਾਂ ਤੋਂ ਮਦਦ ਹੋਈ ਆਪਾਂ ਉਹ ਵੀ ਲਾਜ਼ਮੀ ਕਰਕੇ ਆਓ।
ਬਿਲਕੁਲ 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 ਉਹ ਕਰਾਂਗੇ, ਉਹ ਵੀ ਕਰਕੇ ਆਵਾਂਗੇ, ਬਿਲਕੁਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ 4 ਗਾਵਾਂ ਵਿਕਰੀ ਵਾਲੀਆਂ ਸੀ ਤੇ ਚਾਰੇ ਦਿਖਾਤੀਆਂ। ਤੁਸੀਂ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਕਰ ਲਿਓ, ਆ ਕੇ ਦੇਖਿਓ, ਪਰਖਿਓ ਤੇ ਫੇਰ ਖਰੀਦ ਲਿਓ। ਧੰਨਵਾਦ।